ਸਤਿ ਸ਼੍ਰੀ ਅਕਾਲ ਜੀ, Prime Punjab ਉੱਤੇ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਤਸਵੀਰਾਂ ਹਾਲਾਂਕਿ ਕਿੱਥੋਂ ਦੀਆਂ ਨੇ ਇਹ ਤਾਂ ਪਤਾ ਨਹੀਂ, ਕਿਉਂਕਿ ਵਾਇਰਲ ਵੀਡੀਓ ਸਾਡੇ ਤੱਕ ਪਹੁੰਚਦੀ ਹੈ, ਜਿਸ ਦੇ ਵਿੱਚ ਇੱਕ ਬੱਚਾ ਜ਼ਰੂਰ ਨਾਂ ਲੈ ਲੈ ਰਿਹਾ ਕਿ ਰਵਨੀਤ ਬਿੱਟੂ ਜਿਹੜੇ ਨੇ ਉਹ ਭੱਜਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਲਗਾਤਾਰ ਭਾਜਪਾ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਤੇ ਭਾਜਪਾ ਨੂੰ ਰੈਲੀਆਂ ਕਰਨ ਤੋਂ ਵੀ ਰੋਕਿਆ ਜਾ ਰਿਹਾ ਹੈ। ਕਿਸਾਨਾਂ ਦੀ ਮੰਨੀਏ ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਸਾਨੂੰ ਦਿੱਲੀ ਤੋਂ ਜਾਣੋਂ ਰੋਕਿਆ, ਇਹ ਘੱਟੋ ਘੱਟ ਇਹਨਾਂ ਨੂੰ ਇਹ ਅਹਿਸਾਸ ਤਾਂ ਹੋਵੇ ਕਿ ਕਿਸੇ ਨੂੰ ਰੋਕੇ ਜਾਣ ਦਾ ਦਰਦ ਦੁੱਖ ਕਿੰਨਾ ਹੁੰਦਾ ਹੈ। ਆਓ ਵੇਖਦੇ ਹਾਂ ਤਸਵੀਰ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਸਮਾਗਮ ਦੌਰਾਨ ਬਿੱਟੂ ਦਾ ਜਿਹੜਾ ਪ੍ਰੋਗਰਾਮ ਜਿਹੜਾ ਨਹੀਂ ਹੋਣ ਦਿੱਤਾ ਗਿਆ। ਆਓ ਦੇਖਦੇ ਹਾਂ।
ਉਹ ਆ ਗਿਆ ਭੱਜਿਆ ਹੋਇਆ, ਉਹ ਭੱਜ ਗਏ, ਇਹ ਉਹ ਜਾ ਰਹੇ, ਇਹ ਉਹ ਭੱਜ ਗਏ ਜੀ, ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀ, ਭੱਜ ਗਏ ਓਏ, ਉਹ ਭੱਜ ਗਏ। ਭੱਜ ਗਿਆ ਵੀ ਭੱਜ ਗਿਆ, ਕੁੜੀ ਦੀ ਬਿੱਟੂ ਭੱਜ ਗਿਆ।